ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਵਾਜਬ ਰੇਟ ਦੀਆਂ ਸੂਈਆਂ ਸਵਾਈਆਂ ਸੇਲ ਆ। ਡਿਟੇਲ ਵੀਰ ਤੋਂ ਪੁੱਛ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕਾਕਾ ਦਾ, ਪਿੰਡ ਠੂਰ, ਜ਼ਿਲ੍ਹਾ ਲੁਧਿਆਣਾ ਦਾ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਤਾਲੀ ਜ਼ੀਰੋ ਅਠਾਰਾਂ।
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਤਾਲੀ ਜ਼ੀਰੋ ਪਹਿਲੇ ਨੰਬਰ ਜਿਹੜੀ ਆਪਾਂ ਬੱਚੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਅਠਾਰਾਂ। ਇਹ ਦੂਜਾ ਸੂਆ ਵੀਰੇ।
ਕ੍ਰਾਸ ਅੰਗ ਚ ਆ ਗਈ ਹਨਾ?
ਹਾਂਜੀ।
ਬੱਚਾ ਕੀ ਆ ਗਿਆ ਪਿੱਛੇ?
ਬੱਚਾ ਜੀ।
ਠੀਕ ਹੈ, ਕਿੰਨੇ ਦਿਨ ਸੂਈ ਨੂੰ ਹੋ ਗਿਆ?
ਇਹ ਕੱਲ੍ਹ ਹੀ ਸੂਈ ਹੈ ਵੀਰੇ।
ਜੇਰ ਚ ਰੋਕਿਆ?
ਓਕੇ ਆ ਵੀਰੇ।
ਕਿੰਨੀ ਕੁ ਬੋਲੇ ਸਟਾਰਟਿੰਗ ਕਰੀ ਇਹਨੇ?
ਇਹਨੇ ਵੀਰੇ ਸੋਲਾਂ ਕਿਲੋ ਸਟਾਰਟ ਆ।
ਠੀਕ ਹੈ, ਐਸਟੀਮੇਟ ਕਿੱਥੇ ਕੁ ਜਾ ਵੜੂਗੀ ਇਹ?
ਇਹ ਬਾਈ ਵੀਹ ਬਾਈ ਤੇ ਜਾਊ ਵੀਰੇ।
ਵੀਹ ਲੀਟਰ ਮੰਨ ਕੇ ਬੰਦਾ ਲੈ ਸਕਦਾ।
ਹਾਂਜੀ ਹਾਂਜੀ ਹਾਂਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਕੋਈ ਆਪਾਂ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਦੇਣੀ।
ਮਾਨਤਾਨ ਹੋ ਜਾਊਗਾ?
ਹਾਂ, ਮਾਨ ਤਾਨ ਹੋ ਜੂ, ਮਾੜਾ ਮੋਟਾ ਹੋ ਜੂ ਜੀ।
ਤੋਰੀ। ਸੋ ਫਿਰ ਪਹਿਲੇ ਨੰਬਰ ਜਿਹੜੇ ਆਪਾਂ ਵਹਿੜ ਦੇਖੀ ਜਾਂਦੇ ਹਾਂ, ਦੂਜਾ ਸੂਆ ਸੂਈ ਆ ਤੇ ਸਾਫ ਸੁਥਰੇ ਲੇਵੇ ਦੀ ਆ ਤੇ ਰਾਜੀ ਸਮੀ ਪਲੀ ਵੀ ਤੇ ਥਣ ਲੇਵਾ ਦੇਖ ਸਕਦਾ, ਸੋਹਣਾ ਮੋਟਾ ਸਾਫ ਸੁਥਰਾ ਤੇ ਸੋਹਣੀ। ਇਹਨੇ ਚੌਦਾਂ ਪੰਦਰਾਂ ਕਿਲੋ ਲਗਭਗ ਬੋਲਾ ਸਟਾਰਟਿੰਗ ਕਰੀ ਇਹਨੇ ਤੇ ਮੁੱਠੀ ਵਾਲਾ ਥਣ ਜਮਾ, ਕਿਆ ਬਾਤਾਂ। ਤੇ ਸੀਲ ਠੰਡੀ ਬਾਈ ਜੀ ਓਕੇ ਬਿਲਕੁਲ ਫੁੱਲ?
ਪੂਰੇ ਵੀਰੇ ਪੂਰੇ, ਹੱਥ ਲਾ ਲਾਂਗੇ ਆਪਾਂ ਤਾਂ ਧਾਰਾ ਮਾਰ ਕੇ ਲਗਾਉਣਾ।
ਠੀਕ ਹੈ, ਧਾਰਾਂ ਪਈ ਤੇ ਮਾਰ ਕੇ ਦਿਖਾ ਦਿੰਨੇ ਆ ਤੇ ਰੇਟ ਪੈਂਹਠ ਹਜ਼ਾਰ ਰੁਪਈਆ, ਇਹਦੇ ਵਿੱਚ ਥੋੜਾ ਬਹੁਤਾ ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕੋਈ ਆਪਾਂ ਬੱਚਾ ਨਹੀਂ ਲਾਇਆ, ਇੱਕ ਇੱਕ ਵਜੇ ਦਾ ਟਾਈਮ ਆਪਣਾ, ਉਦਾਂ ਹੀ ਥੱਲੇ ਬਹਿ ਗਏ ਨਿਆਣਾ ਪਾ ਕੇ ਆਪਾਂ। ਸੋ ਦੇਖੋ ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ ਹਨਾ?
ਹਾਂਜੀ ਵੀਰੇ, ਓਕੇ ਆ, ਲਓ ਜੀ।
ਠੀਕ ਹੈ, ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ ਕੋਈ।
ਨਾ ਛੱਡੋ ਜੀ, ਕੋਈ ਚੱਕਰ ਨਹੀਂ ਹੈ, ਲਓ ਜੀ।
ਠੀਕ ਹੈ, ਪਾਣੀ ਲੈ ਕੇ ਬਹਿ ਜਾਓ ਤੇ ਪਾਸੇ ਹੋਣਾ ਜਾਵਾ।
ਹਾਂਜੀ ਹਾਂਜੀ।
ਸੋ ਥਣ ਬਹੁਤ ਚੰਗਾ ਸੋਹਣਾ ਸਾਫ ਸੁਥਰਾ। ਅੱਗੇ ਆਪਾਂ ਦੋ ਨੰਬਰ ਤੇ ਜਿਹੜੀ ਜਰਸੀ ਸੂਈ ਵੀ ਦੇਖੀ ਜਾਂਦੇ ਹਨਾ, ਇਹ ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ ਵੀਰੇ।
ਕਦੋਂ ਕੁ ਸੂਈ ਹੈ ਇਹ?
ਇਹ ਵੀ ਕੱਲ੍ਹ ਹੀ ਸੂਈ ਹੈ ਵੀਰੇ।
ਬੱਚਾ ਇਹਦੇ ਮਗਰ ਆ ਗਿਆ?
ਇਹਦੇ ਮਗਰ ਬੱਚਾ ਹੀ ਆ ਗਿਆ ਵੀਰੇ।
ਉਹ ਬੱਚਾ ਬੱਚਾ ਹਨਾ।
ਹਾਂਜੀ।
ਤੇ ਕਿੰਨੀ ਸਟਾਰਟਿੰਗ ਹੈ ਦੁੱਧ ਦੀ ਇਹਦੀ?
ਇਹਦੀ ਸਟਾਰਟਿੰਗ ਵੀਰੇ ਸਤਾਰਾਂ ਕਿਲੋ ਤੋਂ ਬੋਲੀ ਸਟਾਰਟ।
ਠੀਕ ਹੈ, ਮੰਨ ਕੇ ਚੱਲੇ ਵੀ ਸੋਲਾਂ ਲੀਟਰ ਹੁਣ ਆਪਾਂ ਚਵਾ ਸਕਦੇ ਹਾਂ ਅੱਠ ਲੀਟਰ ਟਾਈਮ ਦਾ।
ਹਾਂ ਵੀਰੇ, ਓਕੇ ਓਕੇ। ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਵੀਰੇ ਪਝੱਤਰ ਹਜ਼ਾਰ, ਸੱਤਰ ਨੂੰ ਦੇ ਦਾਂਗੇ।
ਸੱਤਰ ਹਜ਼ਾਰ ਨੂੰ ਬੈੜ ਆਪਾਂ ਦੇ ਦਾਂਗੇ।
ਹਾਂਜੀ।
ਕੱਦ ਕਾਠ ਚੰਗਾ, ਮੂੰਹ ਮੱਥੇ ਲੱਗਦੀ ਹੈ ਵਧੀਆ ਹਨਾ?
ਹਾਂ, ਪੰਜਾਬ ਵਾਲੀ ਹੈ ਵੀਰੇ।
ਠੀਕ ਹੈ, ਮੁੱਠੀ ਵਾਲਾ ਥਣ ਪੂਰਾ।
ਹਾਂ।
ਅੰਦਾਜ਼ਾ ਕਿੱਥੇ ਕੁ ਚੱਲ ਜੂ ਦੁੱਧ ਦੇ ਇਹ?
ਦੁੱਧ ਤੇ ਵੀਰੇ ਇਹ ਬਾਈ ਤੇਈ ਕਿਲੋ ਦੇ ਆਰਾਮ ਨਾਲ ਦੇ ਦੂਗੀ।
ਠੀਕ ਹੈ, ਕਹਿੰਦਾ ਭਾ ਵੀ ਵੀਹ ਤੋਂ ਪਾਰ ਵਾਲੀ ਹੈਗੀ ਆ।
ਹਾਂਜੀ, ਵੀਹ ਤੋਂ ਪਾਰ ਪਿਛਲੀ ਵਾਰੀ ਪਲੂਣ ਨੇ ਦਿੱਤਾ ਗਈ।
ਤੇ ਠੰਡੇ ਸੀਲ ਧਾਰਾਂ ਜਿੱਥੇ ਮਰਜ਼ੀ ਮਾਰੀ ਚੱਲਿਓ ਹਨਾ ਇਹਦੇ।
ਓਕੇ ਆ ਵੀਰੇ, ਮਾਰ ਦਿੰਦੇ ਆ, ਚੱਲ।
ਆਣ ਕੇ ਮਾਰ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ ਪੂਰੀਆਂ ਮੋਟੀਆਂ ਸਾਫ ਸੁਥਰੀਆਂ ਹਨਾ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ। ਸੋ ਦੇਖੋ ਦੁੱਧ ਕਾਹਦਾ ਬੌੜੀ ਹਾਲਦਾ ਜਮਾ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ, ਜਮਾਂ ਬੋਲੀ ਆ। ਲਓ ਜੀ।
ਠੀਕ ਹੈ, ਛੱਡਿਓ ਥਣ ਬੜੇ।
ਲਓ ਜੀ।
ਸੋ ਦੇਖੋ ਪੂਰੇ ਨਿਖੜਵੇਂ ਥਣ, ਸੱਤਰ ਹਜ਼ਾਰ ਦੀ ਆਪਾਂ ਇਹ ਦੇਣੀ ਆ ਹਨਾ।
ਹਾਂਜੀ।
ਠੀਕ ਹੈ, ਅੱਗੇ ਤੀਜੇ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ, ਇਹ ਕਿਹੜਾ ਸੂਆ ਸੂਈ ਆ?
ਹਾਂਜੀ ਵੀਰੇ। ਇਹ ਵੀਰੇ ਦੂਜੇ ਸੂਆ ਸੂ ਕ੍ਰੋਸ ਆ।
ਠੀਕ ਹੈ, ਇਹਦਾ ਬੱਚਾ ਕੀ ਆ ਗਿਆ?
ਇਹਦੇ ਮਗਰ ਵੀ ਬੱਚਾ ਹੀ ਹੈ ਵੀਰੇ।
ਉਹ ਪਰੇ ਖੜਾ ਕੋਨੇ ਤੋਂ ਉਧਰ ਹਨਾ, ਉਧਰ ਸਾਈਡ ਤੇ।
ਹਾਂਜੀ। ਆਹ ਖੋਲ੍ਹ ਨਹੀਂ ਵੀਰੇ।
ਠੀਕ ਹੈ, ਇਹ ਕਿੰਨਾ ਸਟਾਰਟ ਕਰਿਆ ਦੁੱਧ ਨੇ?
ਇਹ ਦੁੱਧ ਵੀਰੇ ਹੈਗੀ ਹੈ ਸੱਤ ਅੱਠ ਕਿਲੋ ਤੋਂ ਸਟਾਰਟ ਆ।
ਚਾਰ ਕਿਲੋ ਹੀ ਹਲੇ ਹਨਾ।
ਹਾਂਜੀ।
ਪਹਿਲਾ ਸੂਆ ਸੂਈ ਹੈ ਹਨਾ।
ਹਾਂਜੀ ਵੀਰੇ।
ਠੀਕ ਹੈ, ਕਿੰਨਾ ਕੁ ਪਾ ਦੂਗੀ ਇਹ?
ਇਹ ਦੁੱਧ ਵੀਰੇ ਬਾਰਾਂ ਕਿਲੋ ਦੇ ਰੇਟ ਪਾ ਦੂਗੀ, ਬਾਰਾਂ ਕਿਲੋ ਤੇਰਾਂ।
ਇਹਦਾ ਰੇਟ ਕੀ ਰਹਿਣਾ ਹੈਗਾ?
ਇਹ ਤੇ ਵੀਰੇ ਦੇਣ ਲੈਣ ਬਿਆਲੀ ਹਜ਼ਾਰ ਰੁਪਏ ਕਰਦੇ ਆ।
ਠੀਕ ਹੈ, ਬਿਆਲੀ ਹਜ਼ਾਰ ਰੁਪਏ ਦੇਣ ਦਾ ਰੇਟ ਆ। ਦੁੱਧ ਬਾਰਾਂ ਕਿਲੋ ਦਊ, ਕਰੌਸ ਅੰਗ ਦੀ ਵਹਿੜ ਆ ਤੇ ਕੱਦ ਘੱਟ ਦੇਖ ਲਓ ਚੰਗਾ। ਦੁੱਧ ਬਾਰਾਂ ਕਿਲੋ ਹੀ ਦੇਣਾ ਇਹਨੇ, ਜਿਵੇਂ ਬਾਰਾਂ ਦਾ ਸਾਢੇ ਬਾਰਾਂ ਦੇ ਦੂਗੀ ਤੇ ਪਰ ਕੱਦ ਕੁੱਦ ਬਹੁਤ ਆ, ਪਿਓਰ ਕ੍ਰਾਸ ਜਿਹਨੂੰ ਕਹਿ ਦਿੰਦੇ ਆ, ਉਹ ਕ੍ਰਾਸ ਅੰਗ ਦੀ ਵਹਿੜ ਆ। ਸੋ ਪਹਿਲਾ ਸੂਆ ਸੂਈ ਆ। ਸੋ ਦੇਖੋ ਕੱਦ ਬੈੱਡ ਚੰਗਾ ਤੇ ਥਣ ਥੁਣ ਦੇਖ ਸਕਦੇ, ਸੋਹਣਾ ਸਾਫ ਸੁਥਰਾ। ਸੋ ਵੀਰੋ, ਤਿੰਨ ਵਹਿੜਾਂ ਦਿਖਾ ਦਿੱਤੀਆਂ ਆਪਾਂ ਸੂਈਆਂ ਸਵਾਈਆਂ, ਕੋਈ ਵੀ ਨਾ ਤੁਹਾਡੇ ਪਸੰਦ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਨੰਬਰ ਬੋਲੇ ਆਪਣਾ।
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਤਾਲੀ ਜ਼ੀਰੋ ਅਠਾਰਾਂ ਵੀਰੇ।
ਪਿੰਡ ਹਾਥੋਰ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।